ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਜੂਦਾ ਸਰਕਾਰ ਨੇ, ਜਾਣੀ ਕਿ ਪੰਜਾਬ ਗੌਰਮਿੰਟ ਵੱਲੋਂ ਜਿਹੜੀ ਨਸ਼ੇ ਖਤਮ ਕਰਨ ਵਾਸਤੇ ਮੁਹਿੰਮ ਛੇੜੀ ਹੋਈ ਹੈ, ਉਸ ਮੁਹਿੰਮ ਦੇ ਵਿੱਚ ਕਿੰਨੀ ਕੁ ਪ੍ਰਾਪਤੀ ਪੰਜਾਬ ਪੁਲਿਸ ਨੂੰ ਹੋਈ ਹੈ ਜਾਂ ਸਰਕਾਰ ਨੂੰ ਹੋਈ ਹੈ, ਲੋਕ ਕਿੰਨਾ ਕੁ ਖੁਸ਼ ਨੇ ਉਸ ਮੁਹਿੰਮ ਤੇ, ਇਹ ਚਰਚਾਵਾਂ ਛਿੜੀਆਂ ਹੋਈਆਂ ਨੇ ਮੀਡੀਆ ਗਲਿਆਰਿਆਂ ਦੇ ਵਿੱਚ। ਪਰ ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਤੁਸੀਂ ਹੈਰਾਨ ਹੋਵੋਗੇ, ਪੰਜਾਬ ਹਿਲਾ ਕੇ ਰੱਖਤਾ ਜਿਹੜੀ ਅੱਜ ਦੀ ਖਬਰ ਹੈ। ਉਹ ਖਬਰ ਕੀ ਹੈ? ਹਾਲਾਂਕਿ 26 ਤਰੀਕ ਦੀ ਹੈ, ਪਰ ਮੈਂ ਬਣਾ ਰਿਹਾ ਅੱਜ ਦੀ ਖਬਰ। ਪੰਜਾਬ ਹੱਲ ਗਿਆ ਤੇ ਪੰਜਾਬ ਪੁਲਿਸ ਨੂੰ ਐਡੀ ਵੱਡੀ ਪ੍ਰਾਪਤੀ ਹੋਈ ਹੈ, ਜਦੋਂ ਤੁਸੀਂ ਇਹ ਗੱਲ ਸੁਣੋਗੇ ਨਾ, ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਮੁਕਤਸਰ ਸਾਹਿਬ ਦੇ ਵਿੱਚ ਪਿੰਡ ਹੈਗਾ ਕੋਈ, ਕੋਈ ਕਹੂੰਗਾ, ਲੰਬੀ ਥਾਣਾ ਪੈਂਦਾ। ਤੇ ਉਸ ਲੰਬੀ ਥਾਣੇ ਦੀ ਜਿਹੜੀ ਮੈਡਮ SI ਹੈ, ਉਹਦਾ ਨਾਂ ਹੈਗਾ ਸ਼ਾਇਦ ਕਰਮਜੀਤ ਕੌਰ, ਇਦਾਂ ਦਾ ਕੁਛ ਨਾਂ, ਕੁਛ ਹੋਰ ਵੀ ਹੋ ਸਕਦਾ। ਔਰ ਜਿਹੜਾ ਨਸ਼ਾ ਤਸਕਰ ਫੜਿਆ, ਉਹਦਾ ਨਾਂ ਮਨਦੀਪ ਸਿੰਘ, ਕੁਛ ਹੋਰ ਵੀ ਹੋ ਸਕਦਾ। ਮੈਂ ਤਾਂ ਗੱਲ ਕਰ ਰਿਹਾ ਵੀ ਕਿੱਡੀ ਵੱਡੀ ਪ੍ਰਾਪਤੀ ਹੈ। ਉਹਦੇ ਕੋਲੋਂ ਪੋਸਤ ਜਾਣੀ ਕਿ ਭੁੱਕੀ ਪਤਾ ਕਿੰਨੀ ਫੜੀ ਹੈ? ਲਿਬੜਿਆ ਹੋਇਆ ਲਫਾਫਾ, ਪਤਾ ਨਹੀਂ 27, 61, 85 NDPS ਦੀ ਧਾਰਾ, ਇਹ ਧਾਰਾਵਾਂ ਲਾਈਆਂ ਨੇ। ਤੇ ਐਦਾਂ ਲੱਗਦਾ ਹੈ ਵੀ ਜਿਵੇਂ ਜਿਹੜੀ ਅਡਾਨੀਆਂ ਦੇ ਬੰਦਰਗਾਹ ਤੇ ਗੁਜਰਾਤ ਵਿੱਚ ਖੇਪ ਸੀ ਨਾ, ਪਤਾ ਨਹੀਂ 30 ਕੁਇੰਟਲ ਦੀ, 90 ਕੁਇੰਟਲ ਦੀ, ਉਹਦੇ ਨਾਲ ਮਜੀਠੀਏ ਦਾ ਨਾਂ ਵੀ ਜੁੜਦਾ ਸੀ ਕਿ ਸ਼ਾਇਦ ਪੰਜਾਬ ਆਉਣੀ ਸੀ ਉਹ। ਤੇ ਉਹ ਐਡੀ ਵੱਡੀ ਖੇਪ ਸੀ ਤੇ ਉਦੋਂ ਵੱਡੀ ਖੇਪ ਲੰਬੀ ਥਾਣੇ ਦੀ SHO ਕਰਮਜੀਤ ਕੌਰ, ਜਾਣੀ ਕਿ SI ਨੇ ਫੜੀ ਹੈ। ਤੇ ਉਹਦਾ ਵਜ਼ਨ ਕਿੰਨਾ ਹੈ? ਤੇ ਜਿਹੜਾ ਮੋਮੀ ਕਾਗਜ਼ ਦਾ ਲਫਾਫਾ ਨਹੀਂ ਹੁੰਦਾ ਚਿੱਟਾ ਜਿਹਾ, ਤੇ ਉਹ ਲਿਬੜਿਆ ਹੋਇਆ ਸੀ ਪੋਸਤ ਦਾ, ਭੁੱਕੀ ਦਾ। ਮੈਨੂੰ ਲੱਗਦਾ ਵੀ ਦੋ ਚਾਰ ਲਫਾਫੇ ਨਾ, SHO ਹੋਵੇ, ASI ਹੋਵੇ, ਇਹਨਾਂ ਦੀਆਂ ਗੱਡੀਆਂ ਵਿੱਚ ਲਿਬੜੇ ਲੁਬੜੇ ਮਿਲ ਜਾਣਗੇ ਤੁਹਾਨੂੰ ਆਮ ਹੀ।
ਕਿਸੇ ਦੇ ਬਟੂਏ ਵਿੱਚ ਵੀ ਉਹੋ ਜਿਹਾ ਲਫਾਫਾ ਹੋ ਸਕਦਾ, ਵਿੱਚ ਮਾੜੀ ਮੋਟੀ ਫੀਮ ਲੱਗੀ ਹੋ ਸਕਦੀ ਹੈ। ਕਈਆਂ ਕੋਲ ਚਿੱਟਾ ਫੜਿਆ ਗਿਆ ਸੀ ਬੀਬੀ ਥਾਰ ਵਾਲੀ ਕੋਲੋਂ। ਪਰ ਜਿਹੜਾ ਇਹ ਸ਼ਖਸ ਫੜਿਆ, ਇਹ ਸ਼ਮਸ਼ਾਨ ਘਾਟ ਦੇ ਵਿੱਚ ਕਹਿੰਦੇ ਬੈਠਾ ਸੀ। ਦੇਖੋ ਤੁਸੀਂ ਵਕੂਆ ਕੀ ਬਣਦਾ। ਤੇ ਸ਼ੱਕ ਪਿਆ ਕਹਿੰਦੇ ਮੈਡਮ ਨੂੰ, ਕੋਲ ਦੀ ਲੰਘ ਰਹੀ ਸੀ ਗੱਡੀ ਲੈ ਕੇ, ਨਾਲ ਸਟਾਫ ਸੀ ਉਹਦਾ ਪੂਰਾ। ਤੇ ਜਦੋਂ ਕਹਿੰਦੇ ਉਹ ਲਫਾਫਾ ਖੋਲ੍ਹ ਕੇ ਕੁਝ ਖਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਹੜੀ ਖੇਪ ਫੜੀ ਹੈ, ਤੇ ਉਹ ਫੜ ਲਿਆ ਉਹਨੂੰ ਤੇ ਲਿਬੜਿਆ ਹੋਇਆ ਲਫਾਫਾ, ਜਾਣੀ ਕਿ ਪੋਸਤ ਕਹਿੰਦੇ 1-2 ਗ੍ਰਾਮ ਵੀ ਨਹੀਂ ਹੋਣੀ ਉਹ ਭੁੱਕੀ ਜਿਹੜੀ ਹੈ। ਤੇ ਧਾਰਾਵਾਂ ਕਿਹੜੀਆਂ ਲਾਈਆਂ ਨੇ, ਪਤਾ ਨਹੀਂ 27, 61, 85, ਇਹੋ ਜਿਹੀਆਂ ਧਾਰਾਵਾਂ ਲਾਈਆਂ ਨੇ। ਤੁਸੀਂ ਇਹ ਸਮਝ ਲਓ ਵੀ ਇਹ ਜਿਹੜੀ ਮੈਡਮ ਨੇ ਇਹ ਮੁਰਜ਼ਮ ਫੜਿਆ ਨਾ, ਐਡਾ ਵੱਡਾ ਨਸ਼ਾ ਤਸਕਰ ਜਿਹਦੇ ਕੋਲੋਂ ਲਿਬੜਿਆ ਹੋਇਆ ਲਫਾਫਾ ਫੜਿਆ ਗਿਆ ਭੁੱਕੀ ਦਾ। ਤੇ ਮੈਂ ਬੇਨਤੀ ਕਰਨੀ ਆ ਰਾਸ਼ਟਰਪਤੀ ਸਾਹਿਬ ਨੂੰ ਵੀ ਜਦੋਂ ਕੋਈ ਤੁਸੀਂ ਫੰਕਸ਼ਨ ਰੱਖੋਗੇ ਨਾ, ਜਾਂ ਅਗਸਤ ਦੇ ਵਿੱਚ ਰੱਖੋਗੇ, ਕੋਈ ਵੀ ਰੱਖੋਗੇ, ਤਾਂ ਇਸ ਮੈਡਮ ਕਰਮਜੀਤ ਕੌਰ SI ਜਿਹੜੀ ਲੰਬੀ ਥਾਣੇ ਦੀ ਹੈ, ਇਹਦਾ ਸਨਮਾਨ ਜ਼ਰੂਰ ਕਰ ਦਿਓ। ਔਰ DGP ਸਾਹਿਬ ਨੂੰ ਬੇਨਤੀ ਹੈ, ਗੌਰਵ ਯਾਦਵ ਜੀ ਨੂੰ, ਵੀ ਉਦੋਂ ਪਹਿਲਾਂ ਇਸ ਮੈਡਮ ਨੂੰ DSP ਘੱਟੋ ਘੱਟ ਬਣਾ ਦਿਓ ਤੁਸੀਂ। ਐਡੀ ਵੱਡੀ ਪ੍ਰਾਪਤੀ, ਪੰਜਾਬ ਹੱਲ ਗਿਆ, ਸਾਰੇ ਮੀਡੀਆ ਵਿੱਚ ਖਬਰਾਂ ਚੱਲੀ ਜਾਂਦੀਆਂ ਨੇ ਵੀ ਦੇਖੋ ਕਿੱਡੀ ਵੱਡੀ ਕੁਰਬਾਨੀ ਕੀਤੀ ਹੈ ਬੀਬਾ ਕਰਮਜੀਤ ਕੌਰ SI ਨੇ। ਅੱਛਾ, ਇਹ ਬੀਬੀਆਂ ਦੀਆਂ ਖਬਰਾਂ ਨਾ ਜਿਹੜੀਆਂ ਪੁਲਿਸ ਦੇ ਵਿੱਚ ਨੇ, ਬਹੁਤ ਲੰਬੀਆਂ ਚੌੜੀਆਂ ਨੇ। ਪਹਿਲਾਂ ਥਾਰ ਵਾਲੀ ਬੀਬੀ ਮਸ਼ਹੂਰ ਹੋ ਗਈ ਸੀ ਪਹਿਲਾਂ, ਚਲੋ ਉਹਦੇ ਕੋਲ ਤਾਂ ਫਿਰ ਵੀ 4 ਗ੍ਰਾਮ ਪਤਾ ਨਹੀਂ 5 ਗ੍ਰਾਮ ਚਿੱਟਾ ਫੜਿਆ ਗਿਆ ਸੀ, ਕਾਲੀਆਂ ਐਨਕਾਂ ਸੀ, ਲੱਖ ਲੱਖ ਦੀ ਘੜੀ ਸੀ, ਥਾਰ ਗੱਡੀ ਸੀ, 2 ਕਰੋੜ ਦੀ ਕੋਠੀ ਸੀ, ਪਤਾ ਨਹੀਂ ਕੀ ਕੁਛ ਉਹਦੇ ਕੋਲੋਂ ਨਿਕਲਿਆ। ਪਰ ਜਿਹੜਾ ਆਹ ਨਸ਼ਾ ਤਸਕਰ ਫੜਿਆ, ਮੈਂ ਕਹਿੰਦਾ ਮਜੀਠੀਆ ਤਾਂ ਐਵੇਂ ਬਦਨਾਮ ਕਰਤਾ ਤੁਸੀਂ। ਇਹ ਐਡਾ ਵੱਡਾ ਤਸਕਰ ਜਿਹਦੇ ਕੋਲੋਂ ਲਿਬੜਿਆ ਹੋਇਆ ਲਫਾਫਾ ਫੜਿਆ ਜਾਵੇ ਭੁੱਕੀ ਦਾ, ਤਿੰਨ ਧਾਰਾਵਾਂ ਲਾ ਕੇ ਉੱਤੇ ਮੁਕੱਦਮਾ ਦਰਜ ਕਰਤਾ, ਪਰਚਾ ਪਾਤਾ। ਇਹ ਤਾਂ ਬਈ ਸਨਮਾਨ ਬਣਦਾ। ਮੈਂ ਕਹਿੰਦਾ ਕੱਲੀ SHO madam ਦਾ ਨਹੀਂ, ਯਾਨੀ ਕਿ SI madam ਦਾ ਨਹੀਂ, ਇਹ ਤਾਂ ਪੂਰੀ ਜਿਹੜੀ ਝਾੜੂ ਵਾਲਿਆਂ ਦੀ ਮੌਜੂਦਾ ਸਰਕਾਰ ਹੈ ਨਾ, ਉਹਨੂੰ ਵੀ ਅਵਾਰਡ ਦੇਣਾ ਬਣਦਾ ਹੈ ਵੀ ਕਿੱਡਾ ਵੱਡਾ ਨਸ਼ਿਆਂ ਦਾ ਉਹ ਕੀ ਕਹਿੰਦੇ ਆ, ਜ਼ਖੀਰਾ ਕਹਿੰਦੇ ਹੁੰਦੇ ਆ, ਖੇਪ ਫੜੀ ਹੈ। ਕਮਾਲ ਹੋ ਗਈ। ਜਾਣੀ ਕਿ ਹੁਣ ਲੋਕਾਂ ਨੂੰ ਆਸ ਹੈ ਵੀ ਜਿਹੜੇ ਵੱਡੇ ਮਗਰਮੱਛ ਨੇ ਉਹ ਫੜੇ ਜਾਣਗੇ, ਹੁਣ ਕੋਈ ਬਖਸ਼ਿਆ ਨਹੀਂ ਜਾਊ। ਤੇ ਨਾਲ ਹੀ ਜਿਹੜੇ ਬੰਦੇ ਆ ਕੰਮ ਕੁਮ ਕਰਨ ਵਾਸਤੇ ਜਾਂਦੇ ਨੇ ਨਾ, ਦਿਹਾੜੀ ਵਗੈਰਾ, ਕੋਈ ਸਾਈਕਲ ਤੇ ਜਾਂਦਾ ਵਿਚਾਰਾ, ਕੋਈ ਮੋਟਰਸਾਈਕਲ ਤੇ ਜਾਂਦਾ, ਇਹਨਾਂ ਨੂੰ ਬੇਨਤੀ ਹੈ ਵੀ ਜੇ ਤੁਹਾਡੀ ਜੇਬ ਵਿੱਚ ਕੋਈ ਇਦਾਂ ਦਾ ਲਿਫਾਫਾ ਲਿਬੜਿਆ ਹੋਇਆ ਹੁੰਦਾ ਨਾ ਮਾੜਾ ਮੋਟਾ, ਉਹ ਖਾ ਕੇ ਸਿੱਟ ਸੁੱਟ ਦਿਆ ਕਰੋ ਪਾਸੇ, ਤੇ ਨਹੀਂ ਪਰਚਾ ਤੁਹਾਡੇ ਤੇ ਵੀ ਇਦਾਂ ਹੀ ਪੈਣਾ ਜਿੱਦਾਂ ਇਹ ਸ਼ਮਸ਼ਾਨ ਘਾਟ ਵਿੱਚੋਂ ਫੜਿਆ ਬੰਦਾ ਲਿਬੜੇ ਹੋਏ ਲਿਫਾਫੇ ਵਾਲਾ, ਜਿਹਤੇ ਤਿੰਨ ਧਾਰਾਵਾਂ ਲਾ ਕੇ NDPS ਦਾ ਪਰਚਾ ਦਿੱਤਾ। ਤੁਸੀਂ ਵੀ ਬਚ ਕੇ ਰਹੋ। ਖਾਸ ਕਰਕੇ ਜਿਹੜੇ ਆ ਟਰੱਕ ਡਰਾਈਵਰ ਜਾਂ ਬੱਸਾਂ ਵਾਲੇ ਡਰਾਈਵਰ ਨੇ, ਇਹਨਾਂ ਕੋਲੇ ਤਾਂ 100 ਗ੍ਰਾਮ ਭੁੱਕੀ ਕਹਿੰਦੇ ਹੁੰਦੀ ਹੈ, ਉਹ ਤਾਂ ਤਿੰਨ ਤਿੰਨ ਵਾਰੀ ਕਾਰਡ ਲਾਉਂਦੇ ਆ। ਇਹਨਾਂ ਨੂੰ ਵੀ ਬੇਨਤੀ ਹੈ, ਜੇ ਲਿਬੜੇ ਹੋਏ ਲਿਫਾਫੇ ਤੇ ਕੇਸ ਪੈ ਸਕਦਾ ਹੈ, ਤਿੰਨ ਧਾਰਾਵਾਂ ਲੱਗ ਸਕਦੀਆਂ, ਤਾਂ ਤੁਸੀਂ ਚੇਤੇ ਰੱਖਿਓ, ਜੇ ਕਿਸੇ ਕੋਲੋਂ, ਬੱਸ ਡਰਾਈਵਰ ਕੋਲੋਂ ਇੱਕ ਚਮਚਾ ਫੜੀ ਗਈ ਨਾ, ਇੱਕ ਚਮਚੇ ਦਾ ਕੀ ਬਣਾਇਆ ਜਾਊ? ਕਹਿਣਗੇ ਇੱਕ ਟਰੱਕ ਭੁੱਕੀ ਦਾ ਫੜਿਆ ਗਿਆ, ਇਹ ਕਹਿਣਗੇ। ਤੇ ਵੈਸੇ ਇਹ ਮੇਰਾ ਕਹਿਣ ਦਾ ਅੰਦਾਜ਼ ਸੀ, ਜਾਣੀ ਕਿ ਉਹ ਜਿਵੇਂ ਸਿੱਧੂ ਸਾਹਿਬ ਕਹਿੰਦੇ ਹੁੰਦੇ ਆ, ਖੋਦਿਆ ਪਹਾੜ ਨਿਕਲਿਆ ਚੂਹਾ, ਉਹ ਕਹਿੰਦੇ ਹੁੰਦੇ ਆ ਗੁਰੂ, ਤੇ ਉਹ ਗੱਲ ਹੋ ਗਈ। ਮੈਂ ਕਹਿੰਦਾ ਯਾਰ, ਜਦੋਂ ਇਹ ਖਬਰ ਸੁਣੀ ਨਾ, ਮੈਨੂੰ ਤਾਂ ਨੀਂਦ ਹੀ ਨਹੀਂ ਆਈ ਮੁੜ ਕੇ। 3 ਦਿਨ ਹੋ ਗਏ, 26 ਤਰੀਕ ਦੀ ਗੱਲ ਹੈ ਇਹ। ਮੈਂ ਕਹਿੰਦਾ ਕਮਾਲ ਹੀ ਹੋ ਗਈ। ਤੇ ਜਦੋਂ ਇਹ ਖਬਰ ਸੁਣੀ, ਮੈਂ ਕਿਹਾ ਵੀ ਆਹ ਤਾਂ ਕਮਾਲ ਹੀ ਕਰਤੀ ਬੀਬਾ ਕਰਮਜੀਤ ਕੌਰ SI ਨੇ, ਐਡੀ ਵੱਡੀ ਖੇਪ ਫੜ ਲਈ। ਜਾਣੀ ਕਿ ਹੁਣ ਤਾਂ ਇਹ ਸਮਝ ਲਓ ਵੀ ਹਿੱਲ ਗਿਆ ਪੰਜਾਬ, ਜਾਂ ਇਹ ਕਹਿ ਲਓ ਵੀ ਨਸ਼ਿਆਂ ਦਾ ਲੱਕ ਤੋੜਤਾ। ਨਸ਼ਾ ਤਸਕਰ ਹੁਣ ਡਰਦੇ ਪੰਜਾਬ ਛੱਡ ਕੇ ਭੱਜਣਗੇ। ਐਡੇ ਐਡੇ ਨਸ਼ਾ ਤਸਕਰ ਫੜ ਲਏ ਲਿਬੜੇ ਲਿਫਾਫੇ ਵਾਲੇ। ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।